Patiala ਦੇ ਪਸਿਆਣਾ ਨੇੜੇ Bhakhra ਨਹਿਰ ਵਿੱਚ ਡਿੱਗੀ Innova ਗੱਡੀ ਅਤੇ ਗੱਡੀ ਸਵਾਰ ਇੱਕ ਸ਼ਖਸ ਦੀ ਲਾਸ਼ ਨੂੰ ਨਹਿਰ ਚੋਂ ਬਾਹਰ ਕੱਢ ਲਿਆ ਗਿਆ, ਪਰ ਮ੍ਰਿਤਕ ਦੀ ਪਛਾਣ ਫਿਲਹਾਲ ਨਹੀਂ ਹੋ ਸਕੀ ਹੈ। ਬਰਾਮਦ ਗੱਡੀ ਸਿਲਵਰ ਰੰਗ ਦੀ ਹੈ ਅਤੇ ਗੱਡੀ ਦਾ ਨੰਬਰ PB 11 BR 1343 ਹੈ।
ਲਾਈਟਾਂ ਬਲਦੀ ਦੇਖੀ ਸੀਗੀਆਂ ਤੇ ਬਾਈ ਜੀ ਹੁਣੀ ਪੁਲ ਤੇ ਗੱਡੀ ਦੇ ਬਾਰੇ ਪੁੱਛ ਰਹੇ ਸੀ, ਅਸੀਂ ਕਿਹਾ ਵੀ ਪਿੱਛੇ ਗੱਡੀ ਲਾਈਟਾਂ ਬਲ ਰਹੀਆਂ ਨੇ, ਤੇ ਫਿਰ ਉਹਨਾਂ ਨੇ ਪਿੱਛੇ ਆ ਕੇ ਇੱਥੇ ਕਾਰਵਾਈ ਸ਼ੁਰੂ ਕੀਤੀ, ਹਾਈਡਰਾ ਵਗੈਰਾ ਮੰਗਾਇਆ ਤੇ ਉਸ ਤੋਂ ਬਾਅਦ ਜੀ ਹੁਣ ਇੱਥੇ ਗੱਡੀ ਅਸੀਂ ਗੱਡੀ ਕਢਵਾਈ ਇੱਥੇ ਨਾਲ ਹੋ ਕੇ ਜੀ।
ਸਾਰੇ ਹੀ ਚੱਕ ਲਿਆ ਯਾਰ। ਫਿਰ ਲਿਆ ਕੁਛ ਨਹੀਂ ਹੁੰਦਾ, ਫਿਰ ਕੀ ਹੋ ਗਿਆ?
ਇਹ PB 11 BR 1343 Nova ਰੰਗ Innova ਗੱਡੀ ਹੈ ਜੀ। ਇਹ ਨਹਿਰ 'ਚ ਡਿੱਗੀ ਦੀ ਤੇ ਗੱਡੀ ਕੱਢ ਲਈ ਹੈ ਤੇ ਡੈੱਡ ਬੋਡੀ ਵੀ ਬਾਹਰ ਕੱਢ ਲਈ ਹੈ। ਇਹਦੀ ਅਜੇ ਪਛਾਣ ਕੋਈ ਨਹੀਂ ਹੋਈ ਹੈ ਜੀ।
ਕਿੰਨੇ ਬੰਦੇ ਸੀ ਟੋਟਲ?
ਇਹ ਇਕੱਲਾ ਹੀ ਬੰਦਾ ਗੱਡੀ ਵਿੱਚ ਜੀ, ਇੱਕੋ ਹੀ ਦੀ ਸਰਦਾਰ ਵਿਅਕਤੀ ਹੈ ਤੇ ਬਾਕੀ ਦੀ ਤਫਤੀਸ਼ ਜਾਰੀ ਹੈ।
ਗੱਡੀ 'ਚੋਂ ਕੋਈ ਪਛਾਣ ਪੱਤਰ ਨਹੀਂ ਮਿਲਿਆ, ਜਿਸ ਤੋਂ ਮ੍ਰਿਤਕ ਦੀ ਪਛਾਣ ਹੋ ਸਕੇ। ਮ੍ਰਿਤਕ ਦੀ ਪਛਾਣ ਨਾ ਹੋਣ ਕਾਰਨ ਲਾਸ਼ ਨੂੰ ਸਰਕਾਰੀ ਰਜਿੰਦਰਾ ਹਸਪਤਾਲ ਦੇ ਮੁਰਦਾ ਘਰ 'ਚ ਰੱਖਿਆ ਗਿਆ ਹੈ। ਪੁਲਿਸ ਮ੍ਰਿਤਕ ਦੇ ਵਾਰਸਾਂ ਦਾ ਪਤਾ ਲਗਾ ਰਹੀ ਹੈ। ਨਾਲ ਹੀ ਗੱਡੀ ਵਿੱਚ ਕੁੱਲ ਕਿੰਨੇ ਲੋਕ ਸਵਾਰ ਸੀ, ਇਹ ਵੀ ਸਪਸ਼ਟ ਨਹੀਂ ਹੋ ਸਕਿਆ।